6 ਪੋਹ ਦੀ ਰਾਤ ਆ, 7 ਪੋਹ ਦਾ ਚੜ੍ਹਨਾ ਜੀ ਦਿਨ, ਤੇ ਰਾਤ ਦੇ 11, 11:30 ਹੋ ਗਏ ਆ। ਆਪਾਂ ਖੜ੍ਹੇ ਆ ਭਾਦਸੋਂ, ਥੋੜ੍ਹੀ ਬਾਟ ਹੀ ਆ ਇੱਥੋਂ Fatehgarh Sahib. ਆਪਣੇ ਇੱਕ ਟਰੈਕਟਰ ਦੀਆਂ ਲਾਈਟਾਂ ਪਿੱਛੇ ਬੰਦ ਹੋ ਗਈਆਂ ਸੀ, ਉਹਨੂੰ ਉਡੀਕ ਰਹੇ ਆ ਇੱਥੇ। ਤੇ ਪਿੱਛੇ ਸ਼ਹਿਰ ਹੈ ਇੱਕ ਛੋਟਾ ਜਿਹਾ ਭਵਾਨੀਗੜ੍ਹ, ਇਹ ਉੱਥੇ ਚੱਪਲਾਂ ਵਾਸਤੇ ਮੈਂ ਉਤਰਿਆ ਸੀ, ਸਲੀਪਰ ਲੈਣੇ ਸੀਗੇ ਕਿਉਂਕਿ ਬੂਟ ਪਾਏ ਆ ਤੇ ਉੱਥੇ ਲੰਗਰਾਂ ਦੇ ਵਿੱਚ ਬੂਟਾਂ ਦਾ ਜਿਹੜਾ ਕੰਮ ਔਖਾ ਹੋ ਜਾਂਦਾ, ਚੱਪਲ ਸੌਖੀ ਹੈ ਲਾਹੁਣੀ ਪਾਉਣੀ। ਤੇ ਟਰੈਕਟਰ ਜਿਹੜਾ ਲੰਘ ਗਿਆ ਸੀ ਬਾਈ, ਫਿਰ ਆਹ ਬਾਈਆਂ ਨਾਲ, ਟਰਾਲੀ ਵਾਲਿਆਂ ਨਾਲ, ਆਪਣੇ ਉੱਥੋਂ ਦੇ ਪਿੰਡਾਂ ਦੇ ਹੀ ਆ ਵੀ, ਇਹਨਾਂ ਦੇ ਨਾਲ ਮੈਂ ਆਇਆ। ਉਹ ਪਿੱਛੇ ਖੜ੍ਹਾ ਆਪਣਾ ਟਰੈਕਟਰ ਤੇ ਹੁਣ ਦੂਜੇ ਦੀ ਵੇਟ ਕਰ ਰਹੇ ਆ। ਤੇ ਹੁਣ ਬਾਈ ਸੁਣਾਈ ਜਾਂਦਾ ਗੱਲਾਂ, ਆਪਾਂ ਸੁਣਦੇ ਆ।
ਕਿਹੜੀ ਰੈਜੀਮੈਂਟ ਕਿਹੜੀ ਸੀ ਬਾਈ ਆਪਣੀ?
ਲਾਈਟਾਂ ਲੂਟਾਂ ਖਰਾਬ ਕਰੀ ਫਿਰਦੇ ਸਾਰੀਆਂ। ਅੱਜ ਹੈਗਾ ਜੀ 7 ਪੋਹ ਤੇ ਅੱਜ ਦੇ ਦਿਨ ਸਰਸਾ ਨਦੀ ਦੇ ਕਿਨਾਰੇ ਦੇ ਉੱਪਰ ਜਦੋਂ ਮੁਗਲ ਫੌਜਾਂ ਨੇ ਗੁਰੂ ਸਾਹਿਬ ਦੇ ਕਿਲ੍ਹਾ ਛੱਡਣ ਤੋਂ ਬਾਅਦ ਹਮਲਾ ਕਰਤਾ ਸੀ ਤੇ ਸਰਸਾ ਨਦੀ ਦੇ ਉੱਤੇ ਪਰਿਵਾਰ ਵਿਛੋੜਾ ਗੁਰੂ ਸਾਹਿਬ ਦਾ ਅੱਜ ਹੋਇਆ ਸੀਗਾ ਜੀ। ਤੇ ਆਪਾਂ ਖੜ੍ਹੇ ਆ ਇਸ ਸਮੇਂ ਗੁਰਦੁਆਰਾ ਸਾਹਿਬ Fatehgarh Sahib, ਪਿੱਛੇ ਹੈਗਾ ਜੀ ਗੁਰਦੁਆਰਾ ਸਾਹਿਬ Fatehgarh Sahib, ਨਾਲ ਆਪਣੇ ਕੁਲਦੀਪ ਆ, ਇੱਧਰ ਮਗਰ ਫਿਰਦਾ ਵੀਡੀਓ ਬਣਾਉਂਦਾ। ਚੱਲਦੇ ਆ ਜੀ ਫਿਰ ਅੱਗੇ, ਕਰਾਉਣੇ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਰਾਤ ਤਕਰੀਬਨ ਆਪਾਂ 1 ਵਜੇ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ। ਇੱਕ ਟਰੈਕਟਰ ਆਪਣਾ ਲਾਈਟਾਂ ਪੱਖੋਂ ਖਰਾਬ ਹੋ ਗਿਆ ਸੀ ਥੋੜ੍ਹਾ ਜਿਹਾ, ਤੇ ਚਾਹ ਦਾ ਲੰਗਰ ਜਿਹੜਾ ਦੁੱਧ ਦਾ ਲਗਾਇਆ ਹੋਇਆ ਆਪਣਾ ਸਾਹਮਣੇ, ਉੱਥੋਂ ਜਦੋਂ ਪਾਰਕਿੰਗ ਵਾਲਾ ਗੇਟ ਵੜਦੇ ਆ ਅੰਦਰ ਨੂੰ, ਉਹਦੇ ਨਾਲ ਹੀ ਸੱਜੇ ਹੱਥ ਆ ਲੰਗਰ ਤੇ ਆਪਣਾ ਸਰਾਂ ਵਾਲੀ ਸਾਈਡ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ ਠੰਡਾ ਬੁਰਜ। ਤੇ ਆਪਾਂ ਚੱਲਾਂਗੇ ਦਰਸ਼ਨਾਂ ਨੂੰ ਹੁਣ, ਕਿਉਂਕਿ ਸੁਬਾਹ ਸੁਬਾਹ ਸੰਗਤ ਘੱਟ ਹੁੰਦੀ ਆ ਤੇ ਦਰਸ਼ਨ ਕਰਨੇ ਸੌਖੇ ਹੁੰਦੇ ਆ। ਜਿਵੇਂ ਜਿਵੇਂ ਦਿਨ ਚੜੂਗਾ ਉਵੇਂ ਉਵੇਂ ਸੰਗਤ ਦਾ ਜ਼ੋਰ ਵੱਧ ਜਾਂਦਾ, ਵੱਧ ਸੰਗਤ ਆਉਣ ਲੱਗ ਜਾਂਦੀ। ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ ਜੀ ਭੋਰਾ ਸਾਹਿਬ, ਸੰਗਤਾਂ ਇੱਧਰ ਵੀ ਜਾਂਦੀਆਂ, ਆਪਾਂ ਇੱਧਰ ਵੀ ਜਾਵਾਂਗੇ ਦਰਸ਼ਨ ਕਰਨ। ਇੱਧਰ ਥੋੜ੍ਹੀ ਜਿਹੀ ਜ਼ਿਆਦਾ ਭੀੜ ਹੁੰਦੀ ਹੈ ਕਿਉਂਕਿ ਭੋਰਾ ਸਾਹਿਬ ਦਾ ਜਿਹੜਾ ਦਰਵਾਜ਼ਾ ਉਹ ਥੋੜ੍ਹਾ ਜਿਹਾ ਤੰਗ ਆ, ਬਾਕੀ ਪੌੜੀਆਂ ਥੱਲੇ ਉਤਰਦੀਆਂ। ਪਿੱਛੇ ਬਾਬਾ ਮੋਤੀ ਰਾਮ ਮਹਿਰਾ ਜੀ ਪਾਰਕ ਬਣਿਆ ਹੋਇਆ, ਇੱਥੇ ਜੇ ਕਰਕੇ ਇੱਕ ਸਰੋਵਰ ਆ ਤੇ ਇੱਧਰਲੇ ਪਾਸੇ ਵੀ ਲੰਗਰ ਲੱਗੇ ਹੋਏ ਆ ਸਾਰੇ। ਹੁਣ ਆਪਾਂ ਚੱਲਦੇ ਹਾਂ ਅੰਦਰ। ਆਹ ਕੋਈ ਸਾਈਕਲਿੰਗ ਵਾਲਾ ਗਰੁੱਪ ਆ, ਆਏ ਆ ਬਾਈ ਸਾਈਕਲ ਚਲਾ ਕੇ ਕਿਸੇ ਪਾਸੇ। ਕੁਲਦੀਪ ਗਿਆ ਫੋਟੋ ਕਰਨ।
ਗੁਰਦੁਆਰਾ ਠੰਡਾ ਬੁਰਜ ਸਾਹਿਬ ਆਪਾਂ ਗਏ ਸੀ ਹੁਣ ਦਰਸ਼ਨ ਕਰਨ। ਆਮ ਬੰਦੇ ਦਾ ਵੀ ਇੱਥੇ ਆ ਕੇ ਜਿਹੜਾ ਮਨ ਆ ਉਹ ਭਰ ਜਾਂਦਾ ਕਿ ਕਿਵੇਂ ਕਿੰਨੇ ਦਿਨ ਬਜ਼ੁਰਗ ਮਾਤਾ, ਮਾਤਾ ਗੁਜਰ ਕੌਰ ਜੀ ਅਤੇ ਛੋਟੇ ਛੋਟੇ ਬੱਚਿਆਂ ਨੂੰ ਵਜ਼ੀਰ ਖਾਨ ਨੇ ਇਸ ਜਗ੍ਹਾ ਤੇ ਕੈਦ ਕਰਕੇ ਰੱਖਿਆ। ਉਧਰ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ, ਉੱਪਰ ਦੀ ਸੁਨਹਿਰੀ ਗੁੰਬਦ ਨਜ਼ਰ ਆਉਂਦਾ, ਗੁਰਦੁਆਰਾ ਭੋਰਾ ਸਾਹਿਬ। ਇੱਥੇ ਉਹ ਨੀਆਂ ਨੇ ਜਿੱਥੇ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸੁੱਚਾ ਨੰਦ ਦੇ ਕਹਿਣ ਦੇ ਉੱਤੇ ਨੀਆਂ ਦੇ ਵਿੱਚ ਚਿਣਵਾਇਆ ਸੀ ਕਾਜੀ ਤੋਂ ਫਤਵਾ ਲੈ ਕੇ। ਤੇ ਇੱਧਰਲੇ ਪਾਸੇ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਨੂੰ ਸਮਰਪਿਤ ਯਾਦਗਾਰੀ ਪਾਰਕ ਬਣਾਇਆ ਗਿਆ। ਇਹਨਾਂ ਨੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਨੂੰ ਦੁੱਧ ਦੀ ਸੇਵਾ ਕੀਤੀ ਸੀ ਆਪਣਾ ਸਭ ਕੁਝ ਵੇਚ ਕੇ, ਤੇ ਉਹਨਾਂ ਦੇ ਨਾਮ ਦੇ ਉੱਤੇ ਹੁਣ ਦੁੱਧ ਦੇ ਲੰਗਰ ਲੱਗਦੇ ਆ। ਕੋਈ ਸਮਾਂ ਹੁੰਦਾ ਸੀ ਇਸ ਜਗ੍ਹਾ 'ਤੇ ਜਿੱਥੇ ਪਾਰਕ ਬਣਿਆ ਹੋਇਆ, ਇੱਥੇ ਬਹੁਤ ਵੱਡਾ ਸਮਾਗਮ ਹੋਇਆ ਕਰਦਾ ਸੀ। ਹੁਣ ਜਿਹੜਾ ਉਹ ਕਿਸੇ ਕਾਰਨ ਕਰਕੇ ਸਮਾਗਮ ਉਹਨਾਂ ਦੇ ਘਰ ਦੇ ਵਿੱਚ ਹੁੰਦਾ, ਆਪਾਂ ਉੱਧਰ ਵੀ ਚੱਲਾਂਗੇ ਤੇ ਬਾਕੀ ਚੱਲਾਂਗੇ ਜੀ ਗੁਰਦੁਆਰਾ ਭੋਰਾ ਸਾਹਿਬ ਵੀ। ਅੰਦਰ ਦੀਆਂ ਤਸਵੀਰਾਂ ਸ਼ਾਇਦ ਹੀ ਲਈਏ, ਕਿਉਂਕਿ ਇੱਥੇ ਲਿਖ ਕੇ ਲਾਇਆ ਹੋਇਆ ਫੋਟੋਆਂ ਲੈਣੀਆਂ ਮਨ੍ਹਾ। ਬਾਕੀ ਜਿਹੜੀ ਸੰਗਤ ਦੀ ਮਨ ਦੀ ਸ਼ਾਂਤੀ ਆ, ਉਹ ਵੀ ਫੋਟੋਆਂ ਵਾਲੇ ਨੂੰ ਵੇਖ ਕੇ ਤੇ ਉਹਨਾਂ ਨੂੰ ਵੇਖ ਕੇ ਭਟਕਦੀ ਹੈ। ਸੋ ਆਪਾਂ ਨਾਲ ਇੱਕ ਤਸਵੀਰ ਲਗਾ ਦਿਆਂਗੇ ਗੁਰਦੁਆਰਾ ਠੰਡਾ ਬੁਰਜ ਸਾਹਿਬ ਦੀ ਪੁਰਾਣੀ ਤੇ ਭੋਰਾ ਸਾਹਿਬ ਦੀ ਤਸਵੀਰ ਨਾਲ ਐਡ ਕਰ ਦਿਆਂਗੇ। ਪਿੱਛੇ ਜਿਹੜਾ ਪਾਰਕ ਬਣਿਆ ਹੋਇਆ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੀ ਯਾਦ ਨੂੰ ਸਮਰਪਿਤ ਆ। ਜਦੋਂ ਹਕੂਮਤ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਅਤੇ ਸਾਹਿਬਜ਼ਾਦਿਆਂ ਨੂੰ ਮੋਤੀ ਰਾਮ ਨੇ ਦੁੱਧ ਪਿਆਇਆ, ਤਾਂ ਉਹਨਾਂ ਨੂੰ ਕੁਲਹਾੜੀ 'ਚ ਪੀੜਤਾ ਸੀ। ਹਕੂਮਤ ਕੋਈ ਵੀ ਹੋਵੇ, ਭਾਵੇਂ ਅੱਜ ਦੀ ਹੋਵੇ ਜਾਂ ਕੱਲ੍ਹ ਦੀ ਹੋਵੇ, ਉਹ ਨਹੀਂ ਬਰਦਾਸ਼ਤ ਕਰਦੀ ਕਿ ਉਹਨਾਂ ਦੇ ਜਿਹੜੇ ਵਿਦਰੋਹੀ ਹੈਗੇ ਉਹਨਾਂ ਨੂੰ ਕੋਈ ਸੇਵਾ ਕਰੇ ਜਾਂ ਸੱਚ 'ਤੇ ਬੋਲਣ ਵਾਲੇ ਬੰਦਿਆਂ ਨਾਲ, ਜਿਨ੍ਹਾਂ ਨਾਲ ਸਰਕਾਰ ਦੀ ਨਹੀਂ ਬਣਦੀ, ਉਹਨਾਂ ਦੀ ਕੋਈ ਮਦਦ ਕਰੇ। ਸੰਨ 84 ਤੋਂ ਬਾਅਦ ਵੀ ਜਿਹਦੇ ਘਰੇ ਖਾੜਕੂ ਸਿੰਘ ਰੋਟੀ ਪਾਣੀ ਖਾ ਲੈਂਦੇ ਸੀ, ਹਕੂਮਤ ਉਹਨਾਂ ਨੂੰ ਵੀ ਪਰੇਸ਼ਾਨ ਕਰਦੀ ਰਹੀ ਹੈ। ਇਹ ਸਮਾਰਕ ਆ ਜੀ ਬਾਬਾ ਮੋਤੀ ਰਾਮ ਜੀ ਮਹਿਰਾ ਅਤੇ ਉਹਨਾਂ ਦੀ ਪਰਿਵਾਰ ਦੀ ਯਾਦ ਦੇ ਵਿੱਚ ਬਣਿਆ ਹੋਇਆ। ਸਾਹਮਣੇ ਇੱਥੋਂ ਗੁਰਦੁਆਰਾ ਸਾਹਿਬ ਠੰਡਾ ਬੁਰਜ ਨਜ਼ਰ ਆਉਂਦਾ। ਅੱਗੇ ਗੁਰਦੁਆਰਾ ਸਾਹਿਬ ਆ ਜੀ ਭੋਰਾ ਸਾਹਿਬ, ਉਹ ਸੁਨਹਿਰੀ ਗੁੰਬਦ ਵਾਲੇ, ਉੱਥੇ ਵੀ ਚੱਲਾਂਗੇ। ਸੋ ਇੱਧਰਲੇ ਪਾਸੇ ਤਿੰਨ ਭਾਸ਼ਾਵਾਂ ਦੇ ਵਿੱਚ ਇਤਿਹਾਸ ਜਿਹੜਾ ਅੰਕਿਤ ਕੀਤਾ ਗਿਆ। ਵਿਚਕਾਰ ਪੰਜਾਬੀ ਦੇ ਵਿੱਚ ਆ, ਇੱਧਰ ਇੰਗਲਿਸ਼ ਦੇ ਵਿੱਚ ਆ, ਹਿੰਦੀ ਵਾਲਿਆਂ ਵਾਸਤੇ। ਸੋ ਇੱਥੇ ਇੱਕ ਪੰਕਤੀ ਲਿਖੀ ਹੋਈ ਆ ਸ਼ਹੀਦੀ ਨਾਮੇ ਦੀ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਲਾਲਾਂ ਤਾਈਂ ਦੁੱਧ ਪਿਆਇਆ। ਸੋ ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਿਆ ਤੇ ਬਾਰ-ਬਾਰ ਬਾਬਾ ਮੋਤੀ ਰਾਮ ਜੀ ਦੇ ਪਰਿਵਾਰ ਨੂੰ ਇਕੱਲੇ ਇਕੱਲੇ ਜੀਅ ਨੂੰ ਕਰਕੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕੋਹਲੂ ਵਿੱਚ ਪੀੜ ਦਿੱਤਾ, ਜਿਹਦੇ ਨਾਲ ਆਪਾਂ ਸਰ੍ਹੋਂ ਦੇ ਵਿੱਚੋਂ ਘਾਣੀ ਕਢਾਉਂਦੇ ਹਾਂ, ਸਰ੍ਹੋਂ ਦੇ ਤੇਲ ਦੇ ਵਿੱਚੋਂ ਤੇਲ ਕਢਾਉਂਦੇ ਹਾਂ, ਉਸ ਕੋਹਲੂ ਦੇ ਨਾਲ ਪੀੜ ਦਿੱਤਾ ਗਿਆ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਕੱਲੇ ਇਕੱਲੇ ਮੈਂਬਰ ਨੂੰ, ਪਰਿਵਾਰ ਦੇ ਨੂੰ। ਅਤੇ ਬਾਅਦ ਦੇ ਵਿੱਚ ਬਾਬਾ ਮੋਤੀ ਰਾਮ ਜੀ ਨੂੰ ਵੀ ਉਸੇ ਕੋਹਲੂ ਦੇ ਵਿੱਚ ਪੀੜ ਕੇ ਜਿਹੜਾ ਸ਼ਹੀਦ ਕਰ ਦਿੱਤਾ ਗਿਆ। ਸੋ ਇਹ ਹੈ ਜੀ ਸਮਾਰਕ ਸ਼ਹੀਦਾਂ ਸਿੰਘਾਂ ਦਾ, ਸ਼ਹੀਦਾਂ ਦਾ, ਸਿੱਖਾਂ ਦਾ, ਜਿਨ੍ਹਾਂ ਨੇ ਪੂਰੀ ਸਰਹੰਦ ਦੇ ਵਿੱਚ ਬਾਬਾ ਮੋਤੀ ਰਾਮ ਜੀ ਮਹਿਰਾ ਹੀ ਸੀਗੇ ਜਿਨ੍ਹਾਂ ਨੇ ਮਾਤਾ ਗੁਜਰ ਕੌਰ ਅਤੇ ਬੱਚਿਆਂ ਦੀ ਸੇਵਾ ਜਿਹੜੀ ਕੀਤੀ, ਤੇ ਜਾਂ ਪੂਰੀ ਸਰਹੰਦ ਦੇ ਵਿੱਚ ਦੀਵਾਨ ਟੋਡਰਮੱਲ ਜੀ ਇਕੱਲੇ ਉਹੀ ਨਿੱਤਰੇ ਜਿਨ੍ਹਾਂ ਨੇ ਬਾਅਦ ਦੇ ਵਿੱਚ ਸੰਸਕਾਰ ਖਾਤਰ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ Fatehgarh Sahib ਦੇ ਵਿੱਚ ਆ, ਗੁਰਦੁਆਰਾ ਜੋਤੀ ਸਰੂਪ ਸਾਹਿਬ, ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਵਾਵਾਂਗੇ, ਉਹ ਖਰੀਦੀ ਅਤੇ ਉਹਨਾਂ ਦੀ ਹਵੇਲੀ ਵੀ ਤੁਹਾਨੂੰ ਦਿਖਾਵਾਂਗੇ ਜੋ ਅੱਜ ਖਸਤਾ ਹਾਲਤ ਦੇ ਵਿੱਚ ਖੜ੍ਹੀ ਹੋਈ ਹੈ, ਪਰ ਸਰਕਾਰ ਦਾ ਅਤੇ ਕੋਈ ਕਮੇਟੀਆਂ ਦਾ ਕੋਈ ਜ਼ੋਰ ਨਹੀਂ ਹੈ ਜਿਹੜਾ ਉਹਦੀ ਉਸਾਰੀ ਜਾਂ ਉਹਦਾ ਪ੍ਰਬੰਧਨ ਕਰ ਸਕੇ। ਸੋ ਅੱਜ ਦੇ ਬਲੌਗ ਦੀ ਆਪਾਂ ਸਮਾਪਤੀ ਕਰਦੇ ਹਾਂ ਇੱਥੇ ਹੀ, ਤੇ ਵਿੱਚ ਇੱਕ ਸ਼ਾਰਟ ਤੁਹਾਨੂੰ ਆਪਣੇ ਲੰਗਰ ਦਾ ਵੀ, ਜਿਨ੍ਹਾਂ ਨਾਲ ਆਪਾਂ ਆਏ ਹਾਂ ਫਰੀਦਕੋਟ ਕੋਟਲੀ ਵਾਲਿਆਂ ਨਾਲ, ਉਹਨਾਂ ਦਾ ਵੀ ਤੁਹਾਨੂੰ ਦਿਖਾਵਾਂਗੇ। ਇਹ ਹੈ ਜੀ ਮਾਤਾ ਗੁਜਰ ਕੌਰ ਜੀ ਨਿਵਾਸ, ਤੇ ਇਹ ਹੈਗਾ ਦਰਸ਼ਨੀ ਡਿਉਢੀ ਨੂੰ ਵੜਦਿਆਂ ਅੰਦਰ ਹੀ ਤੇ ਸਰਾਂ ਬਣੀ ਹੋਈ ਹੈ, ਸੰਗਤਾਂ ਰਹਿੰਦੀਆਂ ਆ ਕੇ। ਉਹ ਸਾਹਮਣੇ ਜਿਹੜੀ ਪਾਰਕਿੰਗ ਵਾਲੀ ਦਰਸ਼ਨੀ ਡਿਉਢੀ ਤੁਸੀਂ ਦੇਖ ਰਹੇ ਹੋ, ਨਾਲ ਜਿਹੜਾ ਆਹ ਟਰੈਕਟਰ ਖੜ੍ਹੇ ਆ, ਇਹ ਹੈ ਜੀ ਦੁੱਧ ਦਾ ਲੰਗਰ, ਇਹ ਹੈ ਜੀ ਦੁੱਧ ਦਾ ਲੰਗਰ, ਪੰਜ ਛੇ ਪਿੰਡਾਂ ਨੇ ਮਿਲ ਕੇ ਲਾਇਆ। ਤੇ ਆ ਸੱਜੇ ਹੱਥ ਹੀ ਆਪਾਂ ਇੱਥੇ ਡਿਊਟੀ ਕਰਾਂਗੇ, ਹੁਣ ਸੇਵਾ ਕਰਾਂਗੇ, 4-5 ਦਿਨ ਇੱਥੇ ਹੀ ਹੋਵਾਂਗੇ। ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਵਿੱਚ।
ਵਾਹਿਗੁਰੂ ਦੇਸੀ ਘਿਓ ਦੇ ਬਿਸਕੁਟ, ਵਾਹਿਗੁਰੂ ਦੇਸੀ ਘਿਓ ਦੇ ਬਿਸਕੁਟ।